ਤੇਰਾਂ ਕਮ ਤੇਰਾਂ, ਤੇਰਾਂ ਦੂਣਾ ਛੱਬੀ, ਤੇਰਾਂ ਤਿੰਨ ਚਾਲੀ, ਤੇਰਾਂ ਚੌਕ ਬਵੰਜਾ, ਤੇਰਾਂ ਪੰਜ ਪੈਂਹਠ, ਤੇਰਾਂ ਛੇ ਅਠੱਤਰ, ਤੇਰਾਂ ਸੱਤ ਇਕਾਨਵੇਂ, ਤੇਰਾਂ ਅੱਠ ਇੱਕ ਸੌ ਚਾਰ, ਤੇਰਾਂ ਨੌ ਇੱਕ ਸੌ ਸਤਾਰਾਂ, ਤੇਰਾਂ ਦਸ ਇੱਕ ਸੌ ਤੀਹ। ਰਾਈਟ ਆ?
ਤੇਰਾਂ ਦਾ ਪਹਾੜਾ ਬਾਪੂ ਜੀ ਸਾਰਿਆਂ ਨੂੰ ਔਖਾ।
ਸਾਰਿਆਂ ਨਾਲੋਂ ਔਖਾ। ਨੌ ਦਾ ਟੇਬਲ ਸਾਰਿਆਂ ਨਾਲੋਂ ਔਖਾ, ਉਹ ਇੰਨਾ ਵੀ ਸਿਖਾਲਾ ਜਿਹਨੂੰ ਨੌਲੇਜ ਉਹਦਾ ਆ ਗਿਆ।
ਹਾਂਜੀ।
ਇੱਧਰ ਮੇਰੇ ਹੱਥ ਤੇ ਨਿਗਾਹ ਰੱਖ, ਨਿਗਾਹ ਰੱਖੀ, ਆਪਾਂ ਲਿਖ ਲੈਣਾ ਇੱਕ ਦੋ ਤਿੰਨ ਚਾਰ ਨੌ ਤੱਕ ਲਿਖ ਲੈਣਾ, ਠੀਕ ਆ।
ਸੌਖਾ ਵੀ ਬਹੁਤ। ਹਾਂਜੀ। ਹਾਂਜੀ, ਨੌ ਤੱਕ ਲਿਖ ਲਿਆ ਜੀ। ਹਾਂਜੀ।
ਇੱਧਰਲੇ ਪਾਸੇ ਨੌ ਵਨ ਦਾ ਜ਼ੀਰੋ ਨੌ, ਨੌ ਇੱਕ ਦਾ ਜ਼ੀਰੋ ਨੌ ਆ ਨਾ, ਇੱਧਰਲੇ ਨੂੰ ਜ਼ੀਰੋ ਨੂੰ ਵਨ ਕਰੀ ਜਾਣਾ, ਨੌ ਵਾਲੇ ਨੂੰ ਲੈਸ ਕਰੀ ਜਾਣਾ।
ਹਾਂਜੀ। ਹਾਂਜੀ।
ਜਿਵੇਂ ਦੂਜੇ 'ਚ ਨੌ ਦੂਣੀ ਅਠਾਰਾਂ ਆ ਗਏ ਨਾ, ਜ਼ੀਰੋ ਨੂੰ ਪਲੱਸ ਕਰਿਆ ਇੱਕ ਹੋ ਗਿਆ ਇੱਥੇ, ਨੌ ਨੂੰ ਲੈਸ ਕਰਿਆ ਅੱਠ ਹੋ ਗਏ, ਅਠਾਰਾਂ ਹੋ ਗਏ।
ਹਾਂਜੀ। ਹਾਂਜੀ। ਅੱਠ ਹੋ ਗਿਆ।
ਇਵੇਂ ਤੀਜੇ ਵਿੱਚ ਇੱਧਰਲੇ ਨੂੰ ਪਲੱਸ ਕਰੀ ਜਾਣਾ, ਇੱਧਰਲੇ ਨੂੰ ਮਾਈਨਸ ਕਰੀ ਜਾਣਾ, ਨੌ ਨੌ ਦਾ ਟੇਬਲ ਤੁਹਾਡਾ ਪ੍ਰੋਪਰ ਤਿਆਰ ਹੋ ਜਾਊ।
ਕਿਆ
ਪੈਨ ਪੈਨ ਨਾਲ ਦਿਖਾਵਾਂ ਕਰਕੇ
ਹੋਰ ਸੁਣਾਓ ਜੀ ਪਹਾੜਾ ਕੋਈ,
ਇਹ ਇੱਕ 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 ਹੋਰ ਸੁਣਾਓਗੇ ਬਾਪੂ ਜੀ ਕੋਈ ਹੋਰ ਪਹਾੜਾ ਵੱਡੇ ਦਾ ਸੁਣਾ,
ਪਹਾੜਾ ਕੋਈ ਹੋਰ ਵੱਡੇ ਵੱਡੇ ਉਹਦਾ?
ਪੱਚੀ ਦਾ ਸੁਣਾ ਦੇਣਾ।
ਪੱਚੀ ਦਾ ਸੁਣਾ ਦਿਓ।
ਪੱਚੀ ਏਕਮ ਪੱਚੀ ਦੂਣ ਪੰਜਾਹ, ਪੱਚੀ ਦੀ ਪਝੱਤਰ, ਪੱਚੀ ਸੌ ਸੌ, ਪੱਚੀ ਪੰਜ ਇੱਕ ਸੌ ਪੱਚੀ, ਪੱਚੀ ਛੇ ਇੱਕ ਸੌ ਪੰਜਾਹ, ਪੱਚੀ ਸੱਤ ਇੱਕ ਸੌ ਪਝੱਤਰ, ਪੱਚੀ ਅੱਠ ਦੋ ਸੌ, ਪੱਚੀ ਨੌ ਦੋ ਸੌ ਪੱਚੀ, ਪੱਚੀ ਦਸ ਦੋ ਸੌ ਪੰਜਾਹ।
ਕਿਆ ਬਾਤ ਹੈ,
ਕਮਾਲ ਕਰ।
ਉਹ ਮੇਰੀ ਦਸਵੀਂ ਚੋਂ ਫਸਟ ਡਿਵੀਜ਼ਨ ਸੀ, ਮੈਂ ਤਾਂ ਪੜ੍ਹਨ ਨੂੰ ਬੜਾ ਹੁਸ਼ਿਆਰ ਸੀ।
ਦਿਮਾਗ ਅੱਜ ਮੈਥ ਚੋਂ ਹੀ ਮੈਂ
ਮੈਂ ਮੈਥ ਦੇ ਵਿੱਚ ਮੇਰੇ ਪਚਾਸੀ ਪਰਸੈਂਟ ਨੰਬਰ ਸੀ,
ਆਹ ਦੇਖੋ, ਆਪਣੇ ਤਾਂ ਕੰਪਿਊਟਰ ਤੇ ਆਪਾਂ ਤਾਂ ਕੈਲਕੂਲੇਟਰ ਖੋਲ ਲੈਂਦੇ ਨਾ ਮੋਬਾਈਲਾਂ ਦੇ ਵਿੱਚ, ਇਹ ਬਜ਼ੁਰਗਾਂ ਦੇ ਤਜਰਬੇ ਵੀ ਹੈ।
ਮੈਂ ਤਾਂ ਬਾਹਲਾ ਹੁਸ਼ਿਆਰ ਸੀ। ਮੈਂ ਯਾਰ ਮੇਰੀ ਨਾ ਦੋ ਵਾਰੀ ਮੇਰੇ ਲੈਕਚਰ ਸ਼ਾਰਟ ਕਰਤੇ।
ਹਾਂਜੀ।
ਮੈਂ ਖੇਡਦਾ ਸੀ ਕਬੱਡੀ, ਮੈਂ ਕਬੱਡੀ ਦਾ ਤਕੜਾ ਖਿਡਾਰੀ ਹਾਂ ਬਹੁਤ, ਕਬੱਡੀ ਖੇਡਿਆ ਮੈਂ ਐਲ ਆਰ ਕਾਲਜ।
ਕਿਆ ਬਾਤ ਹੈ।
ਮੇਰੇ ਲੈਕਚਰ ਦੋ ਵਾਰੀ ਸ਼ਾਰਟ ਕਰਦੇ, ਮੈਂ ਐਲ ਆਰ ਕਾਲਜ ਬਦਲ ਕੇ ਫਿਰ ਸੁਧਾਰ ਕਾਲਜ ਜਾ ਕੇ ਬੀਏ ਕਰੀ ਸੀ।
ਹਾਂਜੀ।
ਮੇਰੇ ਲੈਕਚਰ ਸ਼ਾਰਟ ਹੋਏ, ਮੈਂ ਫੇਲ ਹੀ ਨਹੀਂ ਹੋਇਆ ਜ਼ਿੰਦਗੀ 'ਚ। ਮੇਰੇ ਲੈਕਚਰ ਸ਼ਾਰਟ ਹੋਣ ਨਾਲ ਮੇਰੇ ਦੋ ਸਾਲ ਮਰੇ।
ਦੋ ਸੌ, ਕਿਆ
ਹਾਂ, ਇੱਕ ਵਾਰੀ ਪਲੱਸ ਹੈਂ
ਪਹਾੜੇ ਫਿਰ ਸੌ ਦੇ ਕਰਾਉਂਦਾ ਜੀ।
ਸੌ ਤੱਕ ਪਹਾੜਾ ਆਉਂਦਾ ਵਾ।
ਪਹਾੜਾਂ ਦਾ ਯਾਰ ਮੈਂ ਨਾ ਇਹ ਕੋਈ ਖਾਸ ਗੱਲ ਨਹੀਂ ਹੁੰਦੀ, ਇਹ ਤਾਂ ਕੈਲਕੂਲੇਸ਼ਨ ਹੁੰਦੀ ਆ, ਜੋੜਨ ਦੀ ਹੈ ਨਾ।
ਹਾਂਜੀ। ਹਾਂ, ਇੱਕ ਵਾਰੀ ਜਿਹਨੂੰ ਸਮਝ ਆ ਗਈ ਉਹਦੇ ਵਾਸਤੇ ਸੌਖਾ ਜੀ।
ਉਹ ਉਹਦੇ ਬਾਅਦ ਸੌਖਾ ਨਹੀਂ ਆਉਂਦਾ ਨਹੀਂ ਕਿਸੇ ਨੂੰ, ਨਹੀਂ ਦੋ ਦਾ ਟੇਬਲ ਨਹੀਂ ਆਉਂਦਾ।
ਤੁਹਾਡੇ ਵੀ ਕੋਈ ਵੀਡੀਓ ਦੇਖ ਰਿਹਾ, ਕੋਈ ਬਜ਼ੁਰਗ ਆ, ਕੋਈ ਐਦਾਂ ਦੀ ਕੋਈ ਜਾਣਦਾ ਹਨਾ, ਪਹਾੜੇ ਜਾਣਦਾ, ਕੋਈ ਵੀ ਹਨਾ ਪੁਰਾਣੀਆਂ ਗੱਲਾਂ ਜਾਣਦਾ, ਅਸੀਂ ਇੱਕ ਆਪਣਾ ਮੇਲ ਆਈਡੀ ਜਾਂ ਸਾਨੂੰ ਨੰਬਰ ਦਿੱਤਾ ਹੋਇਆ ਤੇ ਕੰਟੈਕਟ ਕਰ ਲਿਓ, ਮੈਸੇਜ ਕਰ ਦਿਓ ਸਾਨੂੰ।
ਹਾਂ
ਬਾਪੂ ਜੀ ਮਿਲ ਕੇ ਤਾਂ ਬੜਾ ਚੰਗਾ ਲੱਗਿਆ ਤੁਹਾਨੂੰ। ਆਹ ਚੀਜ਼ਾਂ ਤਾਂ ਆਪਾਂ ਦੇਖੇ ਖੁੱਲ ਜਦੋਂ ਗੱਲਾਂ ਬਾਤਾਂ ਕਰਨ ਲੱਗ ਗਏ ਨੇ ਉਦੋਂ ਖੁੱਲਦੇ ਹਨ।
ਹੁਣ ਸਹੀ ਗੱਲ ਫੇਰ ਨਹੀਂ ਫੇਰ ਮੈਂ ਨਾ ਮੈਂ ਅਸੀਂ ਇੱਥੇ ਬੈਠੇ ਹੀ ਹੁੰਦੇ ਹਾਂ ਤਕਰੀਬਨ, ਸਾਡਾ ਤਾਂ ਅੱਡਾ ਹੀ ਆਹ ਬਸ।
ਅਸੀਂ ਤਾਂ ਦਰਵਾਜ਼ਿਆਂ ਦੀ ਵੀਡੀਓ ਬਣਾਉਣ ਆਏ ਸੀਗੇ। ਹਾਂਜੀ।
ਹੁਣ ਖੇਤ ਗੇੜਾ ਕੱਢਿਆ, ਹੁਣ ਰੋਟੀ ਖਾਣੀ ਆ, ਦੋ ਘੰਟੇ ਇੱਥੇ ਮਹਿਫਲ ਲਾਵਾਂਗੇ, ਫਿਰ ਫਿਰ ਜੇ ਮੂਡ ਬਣ ਗਿਆ ਖੇਤ ਮੋਟਰਸਾਈਕਲ ਚੱਕਣਾ।
ਹਾਂਜੀ। ਹਾਂਜੀ।
ਹੁਣ ਸਵੇਰੇ ਸਾਈਕਲ ਤੇ ਗੇੜਾ ਦੇਣਾ, ਹੁਣ ਉਦੋਂ ਬਾਅਦ ਮੋਟਰਸਾਈਕਲ ਹੁੰਦਾ ਮੇਰੇ ਕੋਲ। ਮੇਰੇ ਕੋਲ ਪੱਕਾ ਰੱਖਿਆ, ਮੇਰੇ ਮੋਟਰਸਾਈਕਲ ਨੂੰ ਕੋਈ ਹੱਥ ਨਹੀਂ ਲਾਉਂਦਾ।
ਓ ਵਾਹ ਜੀ, ਠੀਕ ਹੈ। ਕਿਹੜਾ ਮੋਟਰਸਾਈਕਲ ਹੈ ਜੀ?
ਮੇਰੇ ਕੋਲ ਐਸ ਹੰਡਰਡ ਔਰ ਦੂਜਾ ਹੈਗਾ ਹੀਰੋ ਹੋਂਡਾ।
Hero Honda.
ਹਾਂ
ਜਦੋਂ ਕਾਲਜ ਜਾਂਦੇ ਸੀ ਫਿਰ ਉਦੋਂ ਕੋਈ ਹੁੰਦਾ ਸੀਗਾ ਬੁਲਟ?
ਨਾ ਉਦੋਂ ਕੁਛ ਵੀ ਨਹੀਂ ਸੀ ਯਾਰ, ਸਾਡੇ ਪਿੰਡੋਂ ਬੱਸ ਨਹੀਂ ਸੀ ਜਾਂਦੀ।
ਅੱਛਾ, ਫਿਰ ਉਹ
ਮੈਂ ਕਿਹਾ ਕਈ ਵਾਰੀ ਬੱਸਾਂ ਤੱਕ ਸਾਈਕਲ ਤੇ ਜਾਣਾ, ਫੇਰ ਬੱਸ ਲੈਣੀ, ਜਾਂ ਸਵੇਰੇ ਸਾਢੇ ਸੱਤ ਵਜੇ ਬੱਸ ਆਉਂਦੀ ਸੀ ਰੋਡਵੇਜ਼ ਦੀ, ਇੱਕ ਉਹ ਮਿਲ ਗਈ ਮਿਲ ਗਈ, ਜੇ ਲੰਘ ਗਈ ਤਾਂ ਉਦੋਂ ਬਾਅਦ ਬੱਸ ਖੱਜਲ ਖੁਆਰੀ ਸੀ।
ਹਾਂਜੀ, ਔਖੀ ਵੀ ਹੁੰਦੀ ਸੀ ਨਾ ਪੜ੍ਹਾਈ ਫਿਰ ਤਾਂ।
ਕਈ ਵਾਰੀ ਯਾਰ ਮੈਂ ਕਬੱਡੀ ਖੇਡਦਾ, ਮੈਂ ਰਾਏਕੋਟ ਤੋਂ ਭੱਜ ਕੇ ਆਇਆ, ਬਾਰਾਂ ਕਿਲੋਮੀਟਰ ਆ ਰਾਏਕੋਟ।
ਬਾਰਾਂ ਕਿਲੋਮੀਟਰ ਸਾਧਨ ਨਹੀਂ ਹੁੰਦੇ ਉਦੋਂ।
ਹਾਂ, ਸਾਧਨ ਹੀ ਹੁੰਦਾ ਨਹੀਂ ਸੀ ਕੋਈ,
ਉਦੋਂ ਜ਼ਿੰਦਗੀ ਬਹੁਤ ਔਖੀ ਸੀ।
ਬਹੁਤ ਔਖੀ ਜ਼ਿੰਦਗੀ।
ਉਹਦਾ ਸਰੀਰ ਫਿਜ਼ੀਕਲੀ ਬਾਹਲੇ ਤਕੜੇ ਸੀ, ਸਰੀਰ ਬਾਹਲੇ ਤਕੜੇ ਸੀ।
ਬਿਲਕੁਲ ਜੀ, ਬਿਲਕੁਲ ਫਿਜ਼ੀਕਲ ਤਕੜੇ ਸੀ।
ਮੈਂ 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 ਅੱਠ ਅੱਠ ਮੈਚ ਲਾਏ ਆ ਕਬੱਡੀ ਦੇ, ਅੱਠ ਅੱਠ ਮੈਚ ਖੇਡਿਆ ਇੱਥੇ ਸਾਡੇ ਲੋਕਲ ਹੀ।
ਹੁਣ ਤਾਂ ਅੱਠ ਅੱਠ ਮੈਚ। ਤੁਸੀਂ ਮਤਲਬ ਬੈਸਟ ਕਾਹਦੇ 'ਚ ਸੀਗੇ ਜੀ?
ਬੈਸਟ ਮੈਂ ਕਬੱਡੀ ਦਾ ਖਿਡਾਰੀ ਬਾਹਲਾ ਤਕੜਾ ਸੀ।
ਜਾਫੀ ਸੀ ਜਾਂ
ਮੈਂ ਜਾਫੀ ਵੀ ਸੀ, ਰੇਡਰ, ਮੈਂ ਡਬਲ ਰੋਲ ਸੀ ਮੇਰਾ।
Double role?
ਪਿੰਡ ਦੀ ਟੀਮ 'ਚ ਮੈਂ ਡਬਲ ਰੋਲ ਕਰਦਾ ਸੀ, ਕਾਲਜ ਦੀ ਟੀਮ 'ਚ ਮੈਂ ਇੱਕ ਕੰਮ ਕਰਦਾ ਸੀ, ਚਾਹੇ ਜੱਫ ਲਾਉਂਦਾ ਸੀ ਚਾਹੇ ਰੇਡ ਪਾਉਂਦਾ ਸੀ।
ਜੀ। ਵਾਹ, ਬਾਪੂ ਜੀ ਦਾ ਆਲਰਾਊਂਡਰ ਆ ਜਿਹੜੇ ਪਾਸੇ ਗੱਲ, ਕਿਉਂਕਿ ਬਜ਼ੁਰਗਾਂ ਦੇ ਹਨਾ।
ਪਿੰਡ ਦੀ ਟੀਮ ਤਾਂ ਮੈਂ ਦੋ ਦੋਨੇ ਕੁਛ ਕਰ। ਹਾਂ ਹਾਂ ਆ ਪੁੱਛ ਲਓ ਪਿੰਡ ਦੇ ਉਹ ਬੰਦੇ ਬੈਠੇ ਆ, ਸਾਰਿਆਂ ਨੂੰ ਪੁੱਛ ਲਓ ਵੀ ਕਿਵੇਂ ਖਿਡਾਰੀ ਸੀ।
ਹਾਂਜੀ ਹਾਂਜੀ ਹਾਂਜੀ। ਪੜ੍ਹਾਈ ਹੋਵੇ ਭਾਵੇਂ ਕਬੱਡੀ ਖੇਡਾਂ ਵਾਲੇ ਪਾਸੇ ਜਾ ਵੜੋ ਹਨਾ, ਭਾਵੇਂ ਮੈਥ ਵਾਲੇ ਪਾਸੇ ਜਾ।
ਫੁੱਟਬਾਲ ਮੈਂ ਖੇਡੀ ਆ, ਹਾਕੀ ਮੈਂ ਖੇਡੀ ਆ, ਵਾਲੀਬਾਲ ਦਾ ਮੈਂ ਵਧੀਆ ਖਿਡਾਰੀ ਸੀ, ਸਮੈਸ਼ਿੰਗ ਦਾ, ਆਹ ਸ਼ੂਟਿੰਗ ਵਾਲੀ ਨਹੀਂ।
ਕਿਆ ਬਾਤ। ਅੱਜ ਵੀ ਬਾਪੂ ਜੀ ਐਵੇਂ ਲੱਗਦੇ ਆ, ਕੋਈ ਬਜ਼ੁਰਗ ਨਹੀਂ ਲੱਗਦੇ?
ਉਹ ਹੁਣ ਤਾਂ ਥੋੜ੍ਹੇ ਜਿਹੇ ਬਿਮਾਰੀਆਂ ਨੇ ਖਾ ਲਏ, ਵੀਹ ਸਾਲ ਤਾਂ ਹੋ ਗਏ ਸ਼ੂਗਰ ਹੋਏ ਨੂੰ ਯਾਰ, ਹੁਣ ਕੀ ਕਰਾਂਗੇ।
ਹਾਂਜੀ, ਬਿਲਕੁਲ
ਸ਼ੂਗਰ, ਬਲੱਡ ਪ੍ਰੈਸ਼ਰ, ਇਹ ਬਿਮਾਰੀਆਂ ਨੇ ਖਾ ਲਏ।
ਬਿਲਕੁਲ ਜੀ। ਤੇ ਬਾਪੂ ਜੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ, ਤੇ ਤੁਹਾਡਾ ਵੀ ਜ਼ਿਆਦਾ ਟਾਈਮ ਨਹੀਂ ਲੈਂਦੇ ਹਨਾ।
ਬਹੁਤ ਵਧੀਆ ਪੁੱਤ, ਤੁਹਾਡੇ ਤੁਸੀਂ ਮਿਲ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨ। ਸਾਡਾ ਯਾਰ ਸਾਡੇ ਕਲਚਰ ਨੂੰ ਸ਼ੋਅ ਕਰੋਗੇ ਤੁਸੀਂ ਹੈ ਨਾ ਵੀ ਹਾਂ ਵੀ ਆਹ ਚੀਜ਼ਾਂ ਪੁਰਾਣੀਆਂ ਹੈਗੀਆਂ, ਵਿਰਸੇ ਨੂੰ ਵਿਰਸਾ ਤਾਂ ਆਪਦਾ ਜਿਹੜਾ ਜਿਹੜੀ ਕੌਮ ਆਪਦਾ ਵਿਰਸਾ ਨਹੀਂ ਨਾ ਯਾਦ ਰੱਖਦੀ, ਉਹ ਕੌਮਾਂ ਖਤਮ ਹੋ ਜਾਂਦੀਆਂ।
ਹਾਂਜੀ ਹਾਂਜੀ ਬਿਲਕੁਲ ਜੀ, ਜੀ ਜੀ ਜੀ। ਖਤਮ ਹੋ ਜਾਂਦੀ ਹੈ ਜੀ।
ਕੌਮਾਂ ਨੂੰ ਆਪਦੇ ਵਿਰਸੇ ਜ਼ਰੂਰ ਯਾਦ ਕਰਨਾ, ਆਪਣਾ ਇਤਿਹਾਸ, ਆਪਣਾ ਧਰਮ, ਉਹ ਜਿਹੜੇ ਭੁੱਲ ਜਾਂਦੇ ਉਹ ਕੌਮਾਂ ਹੀ ਖਤਮ ਹੋ ਜਾਂਦੀਆਂ।
ਜੀ ਜੀ ਜੀ। ਸੋ ਧੰਨਵਾਦ ਜੀ। ਜੋ ਵੀਡੀਓ ਚੰਗੀ ਲੱਗੀ ਤਾਂ ਹਨਾ ਤੇ ਸ਼ੇਅਰ ਆਪੇ ਕਰ ਦੇਣੇ, ਇਦੋਂ ਵਧੀਆ ਵੀਡੀਓ ਮੈਨੂੰ ਲੱਗਦਾ ਨਹੀਂ ਮਿਲਣੀ ਕਿਤੇ ਵੀ। ਧੰਨਵਾਦ।
ਚੱਲ ਕੋਈ।